ਜੀ ਆਪਾਂ ਲੱਗੇ ਹੁਣ ਦੁਪਹਿਰ ਦੀ ਚਾਹ ਬਣਾਉਣ। ਦੁਪਹਿਰ ਦੇ ਵੱਜ ਗਏ ਨੇ 2। ਇੱਕ ਹੱਥ ਨਾਲ ਫਿਰ ਡੱਬੇ ਖੋਲ੍ਹਣੇ ਵੀ ਔਖੇ ਹੋ ਜਾਂਦੇ ਨੇ ਨਾ। ਚਾਹ ਪੱਤੀ ਆਪਾਂ ਨੇ ਪਾ ਤੀ ਆ, ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਿੰਦੇ ਹਾਂ, ਥੋੜ੍ਹੀ ਜਿਹੀ ਖੰਡ। ਕੁਛ ਪਾ ਦਾਂਗੇ ਇਹਦੇ ਵਿੱਚ ਆਪਾਂ ਸ਼ੱਕਰ। ਥੋੜ੍ਹੀ ਜਿਹੀ ਆਪਾਂ ਸ਼ੱਕਰ ਪਾ ਦਾਂਗੇ। ਇਕੱਲੀ ਖੰਡ ਦੀ ਚਾਹ ਜਿਹੜੀ ਚੰਗੀ ਨਹੀਂ ਲੱਗਦੀ ਨਾ। ਚਾਹ ਦੇ ਨਾਲ ਨਾਲ ਅੱਜ ਮੈਨੂੰ ਮਿਲਿਆ ਇੱਕ ਸਮੋਸਾ, ਦੇਖ ਸਕਦੇ ਹੋ। ਉਹਨਾਂ ਨੇ ਆਪਦਾ ਸਮੋਸਾ ਜਿਹੜਾ ਖਾ ਲਿਆ, ਮੇਰਾ ਸਮੋਸਾ ਬਚਿਆ ਪਿਆ। ਜੇ ਕਿਸੇ ਨੇ ਖਾਣਾ ਦੇਖ ਲਓ, ਖਾ ਸਕਦੇ ਹੋ। ਲਿਫਾਫੇ ਦੇ ਵਿੱਚ ਸਮੋਸਾ। ਠੀਕ ਹੈ ਜੀ, ਹੁਣ ਆਪਾਂ ਚਾਹ ਬਣਾ ਕੇ ਸਮੋਸੇ ਨੂੰ ਖਾਂਦੇ ਹਾਂ ਫਿਰ।